ਸਾਡੇ ਪਿੰਡ ਵਿੱਚ ਦੂਰੋਂ ਹੀ ਦਿਸਦਾ ਇੱਕ ਪਿੱਪਲ ਇੱਕ ਟਾਹਲੀ, ਜਿੱਥੇ ਲੋਕ ਦਿਲਾਂ ਦੇ ਰਾਜੇ ਵਸਦੇ, ਜੇਬਾਂ ਨੇ ਭਾਵੇਂ ਖਾਲੀ। Saab Buttar ਕੀ ਫਿਕਰ ਉਹਨਾਂ ਨੂੰ, ਰੱਬ ਜਿਨ੍ਹਾਂ ਦਾ ਵਾਲੀ। ਉਹ ਦਾਦੇ ਬਾਬਿਆਂ ਆਹੀ ਦੱਸਿਆ ਜਦ ਤੋਂ ਹੋਸ਼ ਸੰਭਾਲੀ ਕਿ ਜ਼ਿੰਦਗੀ ਕਿਤਾਬ ਵਰਗੀ, ਲਿਖੋ ਖੁਸ਼ੀਆਂ ਪੇਜ ਨੇ ਖਾਲੀ। ਆਹ ਜ਼ਿੰਦਗੀ ਕਿਤਾਬ ਵਰਗੀ ਆ, ਕਹਿੰਦੇ ਸੁਪਨਿਆਂ ਵਰਗੀ ਜ਼ਿੰਦਗੀ ਆ ਮੇਰੇ ਭਰਾਵੋ। ਵਾਹਿਗੁਰੂ ਕਿਰਪਾ ਕਰੇ। ਇਸ ਸੁਪਨਿਆਂ ਵਰਗੀ ਜ਼ਿੰਦਗੀ ਦਾ ਕੀ ਕਹਿਣਾ ਓਏ, ਇੱਥੇ ਕੌਣ ਜਾਣੇ ਕਿ ਸੱਜਣੋ ਕਦ ਤੱਕ ਰਹਿਣਾ ਓਏ। ਹੱਸ ਖੇਡ ਕੇ ਵਕਤ ਗੁਜ਼ਾਰ ਦਿਲਾ ਤੇ ਰੱਜ ਰੱਜ ਕਰ ਲੈ ਪਿਆਰ ਦਿਲਾ। ਸੱਚ Saab Buttar ਨੇ ਲਿਖਿਆ ਏ, ਨਹੀਂ ਆਉਣਾ ਇੱਥੇ ਬਾਰ ਬਾਰ ਦਿਲਾ। ਵੰਡ ਖੁਸ਼ੀਆਂ ਤੇ ਖੁਸ਼ ਰਹਿ ਸੱਜਣਾ, ਨਾ ਕਿਸੇ ਨੂੰ ਮਾੜਾ ਕਹਿ ਸੱਜਣਾ। ਇੱਥੇ ਕੀ ਪੈਸਾ ਕੀ ਧੇਲਾ ਓਏ, ਜਿੰਦ ਚਾਰ ਰੋਜ਼ ਦਾ ਮੇਲਾ ਓਏ, ਜਿੰਦ ਚਾਰ ਰੋਜ਼ ਦਾ ਮੇਲਾ ਓਏ।
ਵਾਕਈ ਸਿਰੇ ਦੀ ਕੁਸ਼ਤੀ ਸਾਰੇ ਯਾਰ।
ਤੇ ਕਲੀਚਪੁਰ ਕਿੱਥੇ ਐ? ਸਾਡੇ ਦਿਲਾਂ ਦੇ ਵਿੱਚ ਐ, ਆਹ ਅਖਾੜੇ ਦੇ ਵਿੱਚ ਐ। ਸਾਰੀ ਸੰਗਤ ਦਾ ਧੰਨਵਾਦ ਕਰਦੇ ਆ। ਇਧਰ ਰਾਜਾ ਮੋਹਿਤ ਤੇ ਕਰਨ, ਇਹਨਾਂ ਭਰਾਵਾਂ ਦੇ ਵੱਲੋਂ ਕੱਲ ਵਾਲੀਬਾਲ ਦਾ ਬਹੁਤ ਵੱਡਾ ਟੂਰਨਾਮੈਂਟ ਹੋਇਆ, ਵੀਰਾਂ ਦਾ ਧੰਨਵਾਦ ਕਰਦੇ ਆ। ਰਾਜਾ ASI ਸਾਡਾ ਮੋਹਿਤ ਵੀਰ ਤੇ ਕਰਨ ਭਰਾ, ਵੀਰਾਂ ਦਾ ਸਤਿਕਾਰ ਆ ਜੀ। ਖੇਡਾਂ ਨੂੰ ਪਿਆਰ ਕਰਨਾ ਚਾਹੀਦਾ ਹੈ। ਵੈਸੇ ਆਪਾਂ ਤਰੀਕ ਜਿਹੜੀ ਹੈ ਨਾ ਜ਼ਰੂਰ ਛਿੰਝ ਮੇਲੇ ਤੋਂ ਮਾੜਾ ਜਿਹਾ।
ਉਧਰ ਸਰਬਜੀਤ USA।
ਉਹ ਬਾਤਾਂ ਸਮੇਂ ਦੀਆਂ ਹੋਣਗੀਆਂ, ਅੱਜ ਕੱਲ ਵਿਰਲੇ ਸੱਜਣ ਮਿਲਦੇ ਜੋ ਯਾਰ ਸੰਭਾਲਣ ਵਾਲੇ ਨੇ। ਮਿਲਦੇ ਬਹੁਤੇ ਲੋਕ ਤਾਂ ਯਾਰੋ ਜ਼ਿੰਦਗੀਆਂ ਗਾਲਣ ਵਾਲੇ ਨੇ। ਨਾ ਕਿਸੇ ਦੇ ਪਿੱਛੇ ਲੱਗ ਕੇ
ਬੱਲੇ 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 ਬੱਲੇ। ਆਏ ਹਾਏ, ਆਏ ਹਾਏ।
ਤੇ Prince, Prince ਕੁਹਾਲੀ, ਹਾਏ ਓਏ।
ਆਏ ਹਾਏ, ਬਈ ਤਾੜੀ ਤੂੜੀ ਹੈਗੀ। ਵਾਕਈ ਤਾੜੀਆਂ ਵੱਜੀਆਂ, ਤਾੜੀਆਂ ਵੱਜੀਆਂ, ਤਾੜੀਆਂ ਵੱਜੀਆਂ। ਕਹਿੰਦਾ ਤਾੜੀਆਂ ਜਦ ਵੀ ਵੱਜਦੀਆਂ ਨੇ।
ਆ ਕੁਸ਼ਤੀ ਕੁਸ਼ਤੀ ਕਰਦੇ ਫਿਰਦੇ ਪੁੱਤ ਪੰਜਾਬੀਆਂ ਦੇ। ਲਓ ਸਾਹਮਣੇ ਸਿਰਾ, ਇੱਕ ਪਾਸੇ Prince ਕੁਹਾਲੀ, ਸਵਰਗੀ ਸਰਦਾਰ ਨਛੱਤਰ ਸਿੰਘ ਦੇ ਘਰ ਦਾ ਵਾਰਸ, ਪਦਾਰਥ ਭਲਵਾਨ ਦਾ ਚੇਲਾ, ਅੱਜ ਲੁੱਟੂਗਾ ਮੇਲਾ। ਤੇ ਦੂਜੇ ਪਾਸੇ Hodi Iran, ਅੰਨ੍ਹੀ ਜਾਨ ਬੜਾ ਫੁਰਤੀਲਾ, ਹੌਬੀ ਸੋਹਣਾ ਸ਼ੈਲ ਸ਼ਬੀਲਾ। ਅੰਨ੍ਹੀ ਜਾਨ ਬੜਾ ਫੁਰਤੀਲਾ, ਹੌਬੀ ਸੋਹਣਾ ਸ਼ੈਲ ਸ਼ਬੀਲਾ। ਲਓ ਇੱਕ ਪਾਸੇ Prince, ਇਹ ਕੁਹਾਲੀ ਦਾ ਐਨ ਕਹਿੰਦੇ ਦੁਨੀਆ ਦੇ ਵਿੱਚ ਨਾਂ ਚੱਲਦਾ ਹੈ। ਬਹੁਤ ਵੱਡੇ ਮਾਣ, ਅੱਜ ਕੱਲ ਵਿਰਲੇ ਸੱਜਣ ਮਿਲਦੇ ਜੋ ਯਾਰ ਸੰਭਾਲਣ ਵਾਲੇ ਨੇ। ਮਿਲਦੇ ਬਹੁਤੇ ਲੋਕ ਤਾਂ ਯਾਰੋ ਜ਼ਿੰਦਗੀਆਂ ਗਾਲਣ ਵਾਲੇ ਨੇ। ਨਾ ਕਿਸੇ ਦੇ ਪਿੱਛੇ ਲੱਗ ਕੇ ਦਿਲ ਦੁਖਾਈਏ ਮਾਪਿਆਂ ਦਾ, ਜਿਨ੍ਹਾਂ ਜਨਮ ਦਿੱਤਾ ਤੇ ਨਾਲੇ ਸਾਨੂੰ ਪਾਲਣ ਵਾਲੇ ਨੇ। ਲੱਗੀ Saab Buttar ਇੱਥੇ ਕਿਸੇ ਦੇ ਘਰੇ ਬੁਝਾਉਂਦਾ ਨਹੀਂ ਕੋਈ। ਮਿਲਦੇ ਬਹੁਤੇ ਲੋਕ ਤਾਂ ਯਾਰੋ ਅੱਗਾਂ ਬਾਲਣ ਵਾਲੇ ਨੇ।
ਵਾਕਈ, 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 ਵਾਕਈ।
ਕਰਦੀ ਹੈ। ਵਾਹ, ਕਿ ਸਾਡੇ ਵੀ ਬਨੇਰੇ ਕਦੀ ਬੋਲ ਬਹਿ ਕੇ ਕਾਵਾਂ ਵੇ, ਚਾਂਦੀ ਦੀਆਂ ਝਾਂਜਰਾਂ ਕਢਾ ਕੇ ਤੈਨੂੰ ਪਾਵਾਂ ਵੇ। ਲੈ ਕੇ ਆਵੇਂ ਤੂੰ ਸੁਨੇਹਾ ਸੋਹਣੇ ਯਾਰ ਦਾ, ਤੇਰੇ ਬਿਨਾਂ Saab Buttar ਵੇ ਚਿੱਤ ਲੱਗਦਾ ਨਹੀਂ ਐ ਮੁਟਿਆਰ ਦਾ। Hobby, don't touch to head, please. Please don't hit. It's hurting, bro. Please.
ਹੋਦੀ।
Take care.
ਇਹ ਹੋਦੀ।
Son of Hardeep Singh ji, ਜਿਨ੍ਹਾਂ ਦਾ ਬਹੁਤ ਸਾਰਾ ਸਤਿਕਾਰ ਹੈ ਜੀ। ਜੀ, ਪ੍ਰੇਮ ਸਿੰਘ ਜੀ, ਲਵ ਤੇ ਲੱਕੀ, ਲਵ ਇਟਲੀ, ਲੱਕੀ ਲੁਧਿਆਣਾ। ਆਏ ਹਾਏ, ਹੋਇਆ ਕੀ ਜੇ ਕੁੜੀ ਜੀ? ਅਗਰ ਪ੍ਰਿੰਸ ਜਿੱਤਦਾ ਤੇ ਕਿੰਨੇ? 3100, 3100 ਦਿੱਤਾ ਜਾਵੇਗਾ। ਬਹੁਤ ਸਾਰਾ ਸਤਿਕਾਰ ਹੈ। ਹੋਇਆ ਕੀ ਜੇ ਕੁੜੀ ਐ ਤੂੰ ਦਿੱਲੀ ਸ਼ਹਿਰ ਦੀ, ਨੀ ਮੈਂ ਵੀ ਜੱਟ ਲੁਧਿਆਣੇ ਦਾ। ਇਧਰ ਲੁਧਿਆਣੇ ਵਾਲੇ ਭਰਾ ਕਹਿੰਦੇ 3100 ਦੇਵਾਂਗੇ। ਲਓ, ਜੇਕਰ ਪ੍ਰਿੰਸ ਜਿੱਤਦਾ ਹੈ, ਜੇਕਰ ਕੋਹਾਲੀ ਵਾਲਾ ਜਿੱਤਦਾ ਹੈ, ਐਨ ਦੁਨੀਆ ਦੇ ਵੱਡੇ ਮੱਲ, ਸਾਰੀ ਦੁਨੀਆ ਐਨ ਕਹਿੰਦੇ ਸਾਹ ਰੋਕ ਕੇ।
ਬੱਲੇ, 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 ਬੱਲੇ।
ਹਾਂ, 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 ਇਧਰਲੇ ਪਾਸੇ ਹਰਦੀਪ ਸਿੰਘ ਜੀ ਪੁਰਤਗਾਲ ਵਾਲਿਆਂ ਵੱਲੋਂ ਅਗਲੇ ਸਾਲ ਬੁਲਟ ਦਿੱਤਾ ਜਾਵੇਗਾ। ਤਾੜੀਆਂ ਮਾਰ ਦਿਓ। ਵਾਹ, ਵਾਹ, ਆਹ ਦੁਗ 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 ਹੋਵੇਗੀ। ਵਾਹ ਬਈ ਹਰਦੀਪ ਸਿੰਘ ਜੀ ਪੁਰਤਗਾਲ ਵਾਲੇ, ਆਹ ਕਹਿੰਦੇ ਗੱਲ ਵੀ ਵਿਚਾਰ ਨੇ ਕਮਾਲ ਵਾਲੇ। ਆਹ ਸਾਡੇ ਹਰਦੀਪ ਸਿੰਘ ਜੀ ਪੁਰਤਗਾਲ ਵਾਲੇ, ਵਾਹਿਗੁਰੂ ਕਿਰਪਾ ਕਰੇ। ਅਸੀਂ ਪੁੱਤ ਹਾਂ ਦੇਸ਼ ਪੰਜਾਬ ਦੇ, ਸਾਨੂੰ ਆਪਣੇ ਉੱਤੇ ਮਾਣ।
ਬੱਲੇ, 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 ਬੱਲੇ।
ਵੱਖਰਾ ਪਾਈਏ, ਸਾਡੀ ਵੱਖਰੀ ਹੈ ਪਹਿਚਾਣ। ਅਸੀਂ ਰਾਖੇ ਵੱਜਦੇ ਇੱਜ਼ਤਾਂ ਦੇ, ਗੱਲ ਜਾਣੇ ਕੁੱਲ ਜਹਾਨ। ਜੇ ਕੋਈ ਚੜ੍ਹ ਕੇ ਵੈਰੀ ਆ ਜਾਵੇ, ਅਸੀਂ ਸੁੱਕਾ ਨਾ ਦਈਏ ਜਾਨ। ਅਸੀਂ ਸੀਨੇ ਦੇ ਨਾਲ ਲਾ ਲੈਂਦੇ ਜੇ ਕੋਈ ਝੁਕ ਕੇ ਆਵੇ। ਤੁਹਾਡੇ ਤੋਂ Saab Buttar ਦੀ ਕਲਮ ਪੰਜਾਬੀਓ ਸਦਾ ਸਦਕੇ ਜਾਵੇ। ਤੁਹਾਡੇ ਤੋਂ Saab Buttar ਦੀ ਕਲਮ ਪੰਜਾਬੀਓ ਸਦਕੇ ਜਾਵੇ।
ਬੁੱਟਰ ਜੀ, ਬੁੱਟਰ ਜੀ, ਬੁੱਟਰ ਜੀ। ਬੁੱਟਰ, ਹਾਲੇ ਨਹੀਂ, ਹਾਲੇ ਨਹੀਂ, ਹਾਲੇ ਨਹੀਂ।
ਮਨੂ ਜੀ, ਇਧਰਲੇ ਪਾਸੇ ਵੀ ਹਾਲੇ ਨਹੀਂ, ਹਾਲੇ ਕੁਝ ਵੀ ਹੋ ਸਕਦਾ ਹੈ। ਇਧਰ ਸਾਡੇ ਵੀਰ ਹਰਦੀਪ ਪੁਰਤਗਾਲ, ਲਵ ਇਟਲੀ ਤੇ ਵਿੱਕੀ ਲੁਧਿਆਣਾ, ਇਹ ਕਹਿੰਦੇ ਜੇਕਰ ਪ੍ਰਿੰਸ ਕੋਹਾਲੀ ਜਿੱਤਦਾ ਹੈ, 3100 ਦਿੱਤਾ ਜਾਵੇਗਾ। ਵੀਰਾਂ ਦਾ ਧੰਨਵਾਦ ਕਰਦੇ ਆਂ। ਹਰਦੀਪ ਪੁਰਤਗਾਲ, ਲਵ ਇਟਲੀ ਤੇ ਵਿੱਕੀ ਲੁਧਿਆਣਾ, ਇਹਨਾਂ ਭਰਾਵਾਂ ਦੇ ਵੱਲੋਂ ਪ੍ਰਿੰਸ ਕੋਹਾਲੀ ਜਿੱਤਿਆ ਤੇ 3100 ਦਿੱਤਾ ਜਾਵੇਗਾ। ਕਹਿੰਦੇ 250 ਦੀ ਜੁੱਤੀ, ਤੇਰੇ 2600 ਦੇ ਗਹਿਣੇ, 500 ਦਾ ਸੂਟ ਮੇਰੀ ਭਾਬੀ ਦੀ ਏ ਭੈਣੇ, ਪੂਰੇ 3550 ਦੇ ਵਿੱਚੋਂ ਭੁੱਲ ਕੋਈ ਨਾ। ਆ ਕੁਸ਼ਤੀ ਦਾ ਸੋਹਣਿਓ ਮੁੱਲ ਕੋਈ ਨਾ, ਆ ਕੁਸ਼ਤੀ ਦਾ ਸੱਜਣ ਓਏ ਮੁੱਲ ਕੋਈ ਨਾ।
ਵਾਕਈ, ਵਾਕਈ ਕਰਦਾ ਹੈ, ਮੈਂ ਘਰ ਛੱਡ ਕੇ ਜਾਵਾਂ। ਮਾਲਕ ਉਹਨਾਂ ਵੀਰਾਂ ਦੀ ਲੰਬੀ ਉਮਰ ਕਰੇ।
ਲੰਬੀ ਉਮਰ ਕਰੇ, ਵਾਹਿਗੁਰੂ ਕਿਰਪਾ ਕਰੇ, ਚੜ੍ਹਦੀਆਂ ਕਲਾ ਵਿੱਚ ਰੱਖੇ। ਇਹ ਬੈਸਟ ਵਿਸ਼ਿਜ਼ ਹੈ ਸਾਡੇ ਪਰਦੇਸੀ ਭਰਾਵਾਂ ਵਾਸਤੇ, ਸਾਡੇ ਫੋਰਨਰਸ ਵਾਸਤੇ। ਹੌਬੀ ਜੀ, do or die, ਕਹਿੰਦੇ ਆਰ ਪਾਰ ਦੀ ਕੁਸ਼ਤੀ ਆ ਸੋਹਣਿਆ। ਇਧਰ ਪ੍ਰਿੰਸ ਕੋਹਾਲੀ, ਐਨ ਕਹਿੰਦੇ ਚੋਟੀ ਦੇ ਫਾਈਟਰ ਨੇ, ਵੱਡੇ ਮੱਲ ਨੇ। ਇੱਕ ਪਾਸੇ ਮੈਂ ਪੰਜਾਬ ਕੌਰ ਦਾ ਧੱਕੜ ਮੱਲ ਪ੍ਰਿੰਸ ਕੋਹਾਲੀ ਤੇ ਦੂਜੇ ਪਾਸੇ ਮੇਰੇ ਪੰਜਾਬੀ ਵੀਰਿਓ ਹੌਬੀ ਈਰਾਨ। ਈਰਾਨ ਦੇਸ਼ ਭਲਵਾਨਾਂ ਦਾ ਦੇਸ਼ ਮੰਨਿਆ ਜਾਂਦਾ ਹੈ। ਜ਼ਿੰਦਗੀ ਦੇ ਵਲ ਵਲਿੰਗ ਸੱਜਣਾ, ਕੱਲੇ ਸੁਲਝਾਈਏ ਕਿੰਜ ਸੱਜਣਾ, ਲਾ ਕੇ ਤੇਰੇ ਨਾਲ ਜੀ ਰੱਖਿਆ, ਨਾ ਰੁੱਸੀਂ ਕਦੇ Saab Buttar ਵੇ। ਓ ਬੱਲੇ, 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 ਹੇ।
ਆਏ ਹਾਏ, ਆਏ ਹਾਏ, ਬਈ ਦਰਸ਼ਕੋ, ਜੇ ਸਵਾਦ ਆਇਆ ਤਾੜੀ ਤੂੜੀ ਲਾ ਦਿਓ।
ਹਾਏ ਹਾਏ।
ਇਹ ਕਲੀਚਪੁਰ ਪਿੰਡ ਵਧਾਈ ਦਾ ਪਾਤਰ ਹੈ। ਕਮੇਟੀ ਕਹਿੰਦੀ ਹੈ ਨੋ ਪੁਆਇੰਟ, ਨੋ ਟੋਸ, ਫੈਸਲਾ ਔਨ the support ਹੋਏਗਾ।
ਨੋ FIR, ਨੋ ਰਿਪੋਰਟ, ਫੈਸਲੇ ਔਨ the spot. ਆ ਕਹਿੰਦੇ ਔਨ the spot ਫੈਸਲੇ ਹੋਣੇ ਆ। So don't delay, let's play. We are thinking about our ਕੁਸ਼ਤੀ ਸ਼ਡਿਊਲ ਦਾ ਰੈਸਲਿੰਗ।
ਬਹਿ ਜਾਓ, ਬਹਿ ਜਾਓ ਵੀਰ ਜੀ, ਬਹਿ ਜਾਓ, ਬਹਿ ਜਾਓ।
ਆਏ ਹਾਏ, ਆਏ ਹਾਏ, ਵਾਹ ਵੀ ਵਾਹ। ਬਈ ਪਿੰਡ ਜੰਡੀ ਚੌਂਤਾ 19 ਜਿਹੜੀ ਤਰੀਕ 19 ਸਤੰਬਰ ਜੰਡੀ ਚੌਂਤੇ ਦੀ ਹੋਏਗੀ ਮਿੱਤਰੋ।
ਜੇਕਰ ਪ੍ਰਿੰਸ
ਸਿਰਫ ਸੱਦਾ ਪੱਤਰ ਵਾਲੇ ਭਲਵਾਨ।
ਔਰ ਸਰਦਾਰ ਜੱਸਾ ਸਿੰਘ ਜੀ ਕਹਿੰਦੇ ਆ ਕਿ ਜੇਕਰ ਪ੍ਰਿੰਸ ਕੁਹਾਲੀ ਜਿੱਤੇ 200।
ਇੱਕ ਮਿੰਟ ਜੀ।
ਠੀਕ ਆ ਜੀ, ਸਰਦਾਰ ਜੱਸਾ ਸਿੰਘ ਜੀ ਵੱਲੋਂ ਪ੍ਰਿੰਸ ਜਿੱਤੇ ਤੇ 200 ਦਿੱਤਾ ਜਾਵੇਗਾ। ਇਹ ਵੱਡੇ ਮਾਨ, ਵੱਡੇ ਪਿਆਰ।
ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ।
ਜੀ ਜੀ।
ਆਉਣ ਵਾਲੀ ਜਿਹੜੀ 19 ਸਤੰਬਰ
ਹੈ। ਕਲ ਯੁੱਗ ਦੁਪਹਿਰੇ ਨੱਚ ਰਿਹਾ, ਬੰਦੇ ਤੋਂ ਬੰਦਾ ਮੱਚ ਰਿਹਾ। ਨੇਤਾ ਜੀ ਛੱਡਣ ਕੁਰਸੀ ਨਾ ਭਾਵੇਂ ਔਖਾ ਖਾਣਾ ਪਚ ਰਿਹਾ। ਜਿਹੜਾ ਰੱਜ ਕੇ ਕਰੂਗਾ ਲੁੱਚ ਪੁਣੇ, ਉਹੀ ਆਉਣੇ ਵਾਲਾ ਸੰਤ ਹੋਊ। ਐਦਾਂ ਦੁਨੀਆ ਦਾ ਅੰਤ ਹੋਊ, ਐਦਾਂ ਦੁਨੀਆ ਦਾ ਅੰਤ ਹੋਊ। ਲੋ ਇਧਰਲੇ ਪਾਸੇ ਦੇਖਾਂਗੇ ਸਾਡੇ ਵੀਰ ਰਾਜਾ ਜੀ, ਅਮਿਤ ਤੇ ਰੋਹਿਤ ਤੇ ਕਰਨ।
ਵਾਹ ਭਈ ਵਾਹ।
ਅਗਲੇ ਸਾਲ ਵਾਲੀਬਾਲ ਵਾਸਤੇ 51,000 ਤੇ ਸੈਕੰਡ ਜੀ, ਸੈਕੰਡ 31,000। ਬਹੁਤ ਸਾਰਾ ਸਤਿਕਾਰ ਆ ਜੀ ਆਪ ਜੀਆਂ ਦਾ। ਵਾਹਿਗੁਰੂ ਚੜ੍ਹਦੀਆਂ ਕਲਾ ਵਿੱਚ ਰੱਖੇ।
ਬੱਲੇ ਬੱਲੇ ਬੱਲੇ। ਮੈਂ ਹੱਕ ਬਗਾਨਾ ਖਾਂਦਾ ਨਹੀਂ।
ਮੈਂ ਆਂਡਾ ਮੀਟ ਤੇ ਖਾ ਲੈਂਦਾ, ਪਰ ਹੱਕ ਬਗਾਨਾ ਖਾਂਦਾ ਨਹੀਂ। ਵਾਕਿਆ ਕਹਿੰਦੇ ਹੱਕ ਬਗਾਨਾ ਖਾਣਾ ਕੋਈ ਚੰਗੀ ਗੱਲ ਨਹੀਂ, ਮਾੜੇ ਕੰਮ ਨੂੰ ਰੋਕਣਾ ਮਿੱਤਰੋ ਮੰਦੀ ਗੱਲ ਨਹੀਂ। ਫੋਕੀ ਚੌਧਰ ਕਰਨਾ ਹੁੰਦਾ ਕੰਮ ਫੁਕਰੇ ਬੰਦੇ ਦਾ, ਅੰਤ ਮਾੜਾ ਹੀ ਹੁੰਦਾ ਏ ਕੰਮ ਕਾਲੇ ਧੰਦੇ ਦਾ। ਲਓ ਸਾਰੀ ਸੰਗਤ ਦਾ ਧੰਨਵਾਦ ਕਰਦੇ ਆ। ਇੱਧਰ ਬਹੁਤ ਵੱਡਾ ਮੁਕਾਬਲਾ ਅੱਜ ਦੇ ਦਿਨ ਦਾ, ਇੱਕ ਪਾਸੇ ਪ੍ਰਿੰਸ ਕੁਹਾਲੀ ਤੇ ਦੂਜੇ ਪਾਸੇ Hodi Iran. Hodi Iran ਐਨ ਚੋਟੀ ਦੇ ਮੱਲ। ਜਦੋਂ ਸੱਜਰੇ ਸਵੇਰੇ ਕਾਂਗ ਬੋਲਣੇ ਬਨੇਰੇ, ਖੁਸ਼ੀ ਹੋਣੀ ਹਰ ਚਿਹਰੇ, ਕੋਈ ਆਊ ਸਾਡੇ ਵਿਹੜੇ ਮਹਿਮਾਨ ਬਣ ਕੇ। Saab Buttar ਉਹ ਸਮਿਆਂ ਦੇ ਸੱਜਰੇ ਸਵੇਰੇ, ਅੱਜ ਜ਼ਿੰਦਗੀ 'ਚ ਰਹਿ ਗਏ ਯਾਰਾ ਸ਼ਾਮ ਬਣ ਕੇ, ਅੱਜ ਜ਼ਿੰਦਗੀ 'ਚ ਰਹਿ ਗਏ ਯਾਰਾ ਸ਼ਾਮ ਬਣ ਕੇ।
ਵਾਕਈ, ਵਾਕਈ, ਵਾਕਈ।
ਸਾਦਾ ਸਿੰਘ ਜੀ, ਮਾਂ ਬੋਲੀ ਪੰਜਾਬੀ ਦਾ ਬਹੁਤ ਵੱਡਾ ਸਤਿਕਾਰ। ਇੱਧਰ ਦੇਖਾਂਗੇ ਪ੍ਰਿੰਸ ਕੁਹਾਲੀ ਤੇ ਦੂਜੇ ਪਾਸੇ Hodi Iran. Hodi Iran ਵੱਡੇ ਮੱਲ, ਦੋ ਕੁਸ਼ਤੀ ਦੀ ਦੁਨੀਆ ਦੇ ਬੇਤਾਜ ਬਾਦਸ਼ਾਹ। ਆ ਕਹਿੰਦੇ ਦੋ ਕੰਟਰੀਆਂ ਭਿੜਦੀਆਂ, ਇੱਕ ਪਾਸੇ ਮਾਂ ਪੰਜਾਬ ਕੌਰ ਦਾ, ਮਾਂ ਪੰਜਾਬ ਕੌਰ ਦਾ ਪ੍ਰਿੰਸ ਕੁਹਾਲੀ ਬੱਬਰ ਸ਼ੇਰ ਤੇ ਦੂਜੇ ਪਾਸੇ, ਹਾਂਜੀ।
ਵਾਕਈ, ਵਾਕਈ, ਵਾਕਈ। ਤਾੜੀ ਮਾਰ ਦਿਓ।
ਤਾੜੀਆਂ ਮਾਰ ਦਿਓ। ਬੰਦੇ ਦਾ ਬੰਦੇ ਨਾਲ ਪਿਆਰ ਹੋਣਾ ਚਾਹੀਦਾ ਹੈ। ਹੱਥ ਜੋੜ ਕੇ ਕਰੇ ਦੁਆਵਾਂ Saab Buttar ਤੇਰੇ ਅੱਗੇ, ਕਿਸੇ ਖਿਡਾਰੀ ਦੇ ਰੱਬਾ ਮੇਰਿਆ ਕਦੇ ਸੱਟ ਫੇਟ ਨਾ ਲੱਗੇ। ਇਧਰ ਇੱਕ ਬੱਚਾ ਹੈ ਜੀ, ਮਾੜਾ ਸਾਰੇ ਜਾਣੇ ਧਿਆਨ ਦਿਓ ਜੀ, ਆਹ ਛੋਟਾ ਜਿਹਾ ਬੱਚਾ ਕਿਸੇ ਦਾ ਗੁੰਮ ਹੋਇਆ, ਇਹ ਸਾਡੇ ਪ੍ਰਬੰਧਕ ਵੀਰਾਂ ਕੋਲ ਹੈ। ਪਲੀਜ਼ ਸਾਰੇ ਜਾਣੇ ਧਿਆਨ ਦਿਓ ਜੀ।
ਬਈ ਕਮੇਟੀ ਕਹਿੰਦੀ ਹੈ ਕੁਸ਼ਤੀ ਆਰ ਪਾਰ।
ਬਿਲਕੁਲ, ਇਹ ਸੱਚੀ ਗੱਲ ਹੈ।
ਕਮੇਟੀ ਕਹਿੰਦੀ ਹੈ ਪਰ ਕੁਸ਼ਤੀ ਪਹਿਲਵਾਨ, ਪਰ ਕੁਸ਼ਤੀ ਪਹਿਲਵਾਨ ਘੁਲਦੇ ਹੈ। ਇਹ ਕੋਈ ਡਰਾਮਾ ਥੋੜੀ ਹੈ। ਕਾਂਟਾ ਕੁਸ਼ਤੀ ਹੈ ਮਿੱਤਰੋ, ਕਾਂਟਾ ਕੁਸ਼ਤੀ ਹੈ, ਕੁਝ ਵੀ ਹੋ ਸਕਦਾ। ਹਾਲੇ ਯਾਰ ਮੈਦਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ। ਹਾਲੇ ਤੀਰ ਕਮਾਨ ਦੇ ਵਿੱਚ ਹੈ ਬੂਟਰ, ਕੁਝ ਵੀ ਹੋ
ਕੁਝ ਵੀ ਹੋ ਸਕਦਾ। ਬਿਲਕੁਲ ਵੀਰਾ, ਵਾਹਿਗੁਰੂ ਕਿਰਪਾ ਕਰੇ। ਲਓ ਸਾਹਮਣੇ ਦੇਖਾਂਗੇ ਹੱਥ ਸਿਰ ਤੇ ਬਾਬੇ ਦੀਆਂ ਮਿਹਰਾਂ ਦਾ। ਆ ਇਲਾਕਾ ਸ਼ੇਰਾਂ ਦਾ, ਆ ਸ਼ੇਰਾਂ ਦਾ ਇਲਾਕਾ ਹੈ, ਇਹ ਸ਼ੇਰਾਂ ਨੂੰ ਜਨਮ ਦਿੰਦੀ ਹੈ ਮਾਂ ਪੰਜਾਬ ਕੌਰ। ਆਰ ਤੇ ਪਾਰ ਦੀ ਕੁਸ਼ਤੀ ਸਾਡੇ ਪ੍ਰਬੰਧਕ ਵੀਰ ਕਹਿੰਦੇ ਆ।
ਬੂਟਰ, ਪ੍ਰਬੰਧਕ ਕਮੇਟੀ ਕਹਿੰਦੇ ਆ ਪ੍ਰਬੰਧਕ ਕਮੇਟੀ ਕਹਿੰਦੀ ਹੈ।
ਆਰ ਤੇ ਪਾਰ। ਆਹਾ ਹਾ, ਕਿਆ ਬਾਤ ਹੈ। ਅੱਜ ਕੱਲ ਆ ਦਿਲਾਂ ਦੇ ਵਿੱਚੋਂ ਜਦੋਂ ਦੇ ਚੰਦਰੇ ਫੋਨ ਆਏ ਨਾ, ਚਿੱਠੀਆਂ ਖਤਮ ਕੀਤੀਆਂ ਤੇ ਫੋਨਾਂ ਨੇ ਦਿਲਾਂ ਚੋਂ ਪਿਆਰ ਕਰਤੇ ਐ ਕਿ ਫੋਨਾਂ ਉੱਤੇ ਬੀਜੀ ਲੋਕ ਰਹਿਣ ਲੱਗ ਪਏ, ਦੂਰੋਂ ਦੂਰੋਂ ਹੈਲੋ ਹਾਏ ਕਹਿਣ ਲੱਗ ਪਏ। ਕੈਸਾ ਅੱਜ ਚੰਦਰਾ ਜ਼ਮਾਨਾ ਆ ਗਿਆ, ਆ ਦਿਲਾਂ ਵਿੱਚੋਂ ਦੋਸਤੋ ਪਿਆਰ ਖਾ ਗਿਆ। 16 ਆਨੇ ਸੱਚ Saab Buttar ਸੁਣਾਵੇ, ਇਹਦੇ ਵਿੱਚ ਯਾਰੋ ਭੋਰਾ ਵਹਿਮ ਨਹੀਂ ਹੈਗਾ। ਲੋੜ ਵੇਲੇ ਕਿਸੇ ਨੂੰ ਆਵਾਜ਼ ਦੇ ਕੇ ਵੇਖਿਓ, ਅੱਗੋਂ ਵਿਹਲਾ ਹੀ ਬੰਦਾ ਕਹਿੰਦੇ ਯਾਰੋ ਟਾਈਮ ਨਹੀਂ ਹੈਗਾ।
ਬਈ, ਕਹਿੰਦੇ ਵੀ ਕੁਸ਼ਤੀ ਆਰ ਪਾਰ ਚਾਹੀਦੀ ਹੈ।
ਵੀਰ ਜੀ ਸੁਣ ਕੇ। ਕੁਸ਼ਤੀ ਯਾਰ ਤੇ ਹੌਬੀ ਈਰਾਨ, ਹਰ ਗੱਲ ਤੇ ਉਹ ਝੂਠ ਜਿਹਾ ਹੁਣ ਬੋਲਣ ਲੱਗ ਪਈ ਸੀ, ਜ਼ੁਬਾਨ ਉਹਦੀ ਹੁਣ ਸੱਚ ਕਹਿਣ ਤੋਂ ਡੋਲਣ ਲੱਗ ਪਈ ਸੀ। ਜੇ ਵਸੇ ਹੁੰਦੇ ਉਹਦੇ ਦਿਲ 'ਚ ਤੇ ਦਿਲ 'ਚੋਂ ਕੱਢ ਕੇ ਕਿਉਂ ਜਾਂਦੀ? ਜੇ ਉਹਨੇ ਆਉਣਾ ਹੁੰਦਾ ਫਿਰ Saab Buttar ਨੂੰ ਛੱਡ ਕੇ ਕਿਉਂ ਜਾਂਦੀ? ਲਓ ਸਾਹਮਣੇ ਇੱਕ ਪਾਸੇ Prince ਕੁਹਾਲੀ ਤੇ ਦੂਜੇ ਪਾਸੇ ਹੌਬੀ ਈਰਾਨ, ਕਿ ਦਿਲ 'ਚ ਵਸਾ ਕੇ ਕਿੱਦਾਂ ਦਿਲੋਂ ਕੱਢ ਜਾਈਦਾ, ਲੱਗੂ ਪਤਾ ਹੁੰਦਾ ਕੀ ਆ ਸੇਕ ਬੇਵਫਾਈ ਦਾ। ਜਦੋਂ ਖੁਦ ਨਾਲ ਬੀਤੀ Saab Buttra, ਜੀਏਗਾ ਫਿਰ ਮਰ ਮਰ ਕੇ, ਜਦੋਂ ਅੱਖੀਆਂ ਦੇ ਦਿਸੇ ਨਾ ਵੇ ਸਾਹਮਣੇ, ਰੋਏਗਾ ਚੇਤੇ ਕਰ ਕਰਕੇ। ਆਓ ਸਾਹਮਣੇ ਇਧਰ ਪਾਸੇ ਪ੍ਰਵੀਨ, ਇੱਕ ਪਾਸੇ Prince ਕੁਹਾਲੀ ਤੇ ਹੌਬੀ ਈਰਾਨ। ਸੰਗਤ ਜੀ ਮਾਰੋ ਤਾੜੀਆਂ ਤੂੜੀਆਂ ਇੱਕ ਵਾਰੀ। ਕਿ ਕੁਸ਼ਤੀ ਆਪਾਂ ਆਰ ਪਾਰ ਦੀ ਲੈਣੀ ਹੈ ਜੀ। ਆਪਾਂ ਜਦੋਂ ਏਕੇ ਦੇ ਨਾਲ ਪੰਜ ਜੀਰਵਾਂ ਲਾਈਏ ਤੇ ਫੇਰ ਜਾ ਕੇ ਲੱਖ ਬਣਦਾ ਹੈ। ਕਹਿੰਦੇ ਸਿਫਰਾਂ ਮਾਇਨੇ ਨਹੀਂ ਰੱਖਦੀਆਂ, ਪਰ ਜਦੋਂ ਏਕਾ ਲੱਗ ਜਾਂਦਾ ਤੇ ਬੇਮਾਇਨੇ ਵੀ ਮਾਇਨੇ ਹੋ ਜਾਂਦੇ ਆ। ਆ ਸਿਫਰਾਂ ਦੇ ਚੱਕਰ ਜਿਹੜੇ ਬਹੁਤ ਵੱਡੇ ਪੱਧਰ ਤੇ ਆ। 2 1.75 ਲੱਖ ਦਾ ਵੱਡਾ ਜਿਹੜਾ ਮੁਕਾਬਲਾ ਖੇਡਿਆ ਜਾ ਰਿਹਾ ਜੀ। 5 ਮਿੰਟ ਦੀ ਕੁਸ਼ਤੀ ਖੁੱਲੀ ਰਹਿ ਗਈ ਆ ਜੀ, ਦੋਹੇ ਮੱਲ ਨੋਟ ਕਰ ਲੈਣ। Hobby, please note about 5 minutes.
Hodi, Hodi.
About 5 minutes.
Please listen to me. My English weak. Hodi.
Please don't speak English weak.
ਹਾਂ, Hodi, Hodi. Back, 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 back.
What you say about the wrestling? We have a 5 minutes more. No problem, thank you. Okay, 5 minute ਕਹਿੰਦੇ ਬਾਕੀ ਜਿਹੜੇ ਆਪਾਂ ਲੜਦੇ ਆ ਜੀ। ਆ ਜਾ ਵੀ ਸੋਹਣਿਆ, ਆ ਵੀ ਸੋਹਣਿਆ। ਇੱਕ ਤਾਂ ਮੈਂ ਜਦੋਂ ਉਹਨੂੰ ਸੋਹਣਾ ਕਹਿੰਦਾ, ਉਹਨੂੰ ਪਤਾ ਨਹੀਂ ਲੱਗਦਾ ਯਾਰਾ।
ਉਹ ਇਹਨੂੰ ਨਾ ਪੰਜਾਬੀ ਆਂਦੀ ਨਾ ਅੰਗਰੇਜ਼ੀ ਆਂਦੀ।
ਇੱਕ ਮਿੰਟ, ਇੱਕ ਮਿੰਟ ਮੋਨੂ ਯਾਰ।
ਆਏ ਹਾਏ, ਆਏ ਹਾਏ, ਸੋਹਣਾ ਹੀ ਹੈ ਭਰਾ।
ਮੇਰਾ ਆਪਣਾ ਹਾਸਾ ਨਿਕਲ ਗਿਆ। ਓਕੇ, ਹੈਂਡਸਮ, how be handsome. ਆਹਾ, ਆਪਾਂ ਤੇ ਦੇਤਾ ਤਾਲਮੇਲ ਟਰਾਂਸਲੇਟਰ ਦਾ ਦੂਜੇ ਪਾਸੇ ਨੂੰ।
ਮਾਂ ਦੇ ਵਾਸਤੇ ਪੁੱਤ ਜਿਵੇਂ ਦਾ ਮਰਜ਼ੀ ਹੋਵੇ ਮਿੱਤਰੋ, ਚਾਹੇ ਕਾਲਾ ਚਾਹੇ ਗੋਰਾ, ਮਾਂ ਵਾਸਤੇ ਪੁੱਤ ਸੋਹਣਾ ਹੀ ਹੁੰਦਾ ਹੈ।
ਯਾ
ਇੱਕ ਤਾੜੀ ਆਪਣੀਆਂ ਮਾਵਾਂ ਦੇ ਨਾਂ ਤੇ ਲਾ ਦਿਓ ਸਾਰੇ ਹੀ।
ਬਿਲਕੁਲ ਬਿਲਕੁਲ, ਬਲੈਕ ਔਰ ਵਾਈਟ ਐਵਰੀਥਿੰਗ।
ਹੈਲੋ, ਕਿ ਫੂਲ ਦੁਬਾਰਾ ਕਭੀ ਖਿਲਤੇ ਨਹੀਂ।
ਯਾ how we are fighting. ਆਪਣੇ ਮਾਪਿਆਂ ਵਾਸਤੇ ਤਾੜੀ ਮਾਰੋ ਜੀ।
Hodi
Hobby, it's about points. ਜੋ 5 minutes more, it's about 5 minutes. Points. Please note.
Only 5 minute.
Yeah, we have only 5 minutes about point. Now we are fighting about 5 minutes. Who are win? Oh, ਨਹੀਂ, ਕੌਣ ਜਿੱਤੂਗਾ? ਉਹ ਮੇਰਾ ਤੁੱਕਾ ਉਧਰਲੇ ਪਾਸੇ, ਹੌਬੀ ਵਾਲੇ ਪਾਸੇ ਗਰਾਰੀ ਚੱਲ ਜਾਂਦੀ ਯਾਰ।
ਅੰਗਰੇਜ਼ੀ ਤੇ ਕਹਦੇ ਭਰਾਵਾ, ਪੰਜਾਬੀ ਚ ਅਸੀਂ ਕਨਵਰਟ ਕਰ ਦਿਆਂਗੇ
ਆਪਾਂ ਇਧਰਲੇ ਪਾਸੇ ਸਾਂਝੀ ਕਰ ਦੇਣੀ ਹੈ।
ਅਸੀਂ। ਵਾਹ,
ਇੱਕ ਪਾਸੇ ਉਹ ਕੌਣ ਕੌਣ ਕਹਿੰਦੇ ਪ੍ਰਿੰਸ ਜਿੱਤੇ, ਤਾੜੀਆਂ ਮਾਰੋ ਯਾਰ। ਤੇ ਜਿਹੜੇ ਜਿਹੜੇ ਕਹਿੰਦੇ ਆ ਹੌਬੀ ਜਿੱਤੇ, ਮਾਰੋ ਤਾੜੀਆਂ। ਤਾੜੀਆਂ ਬਰਾਬਰ ਹੀ ਚਾਹੀਦੀਆਂ ਯਾਰੀਆਂ। ਆੜੀਆਂ ਤਾੜੀਆਂ ਨਾ ਇਹਦਾ ਖੜਕਾ ਦੜਕਾ, ਕਹਿੰਦੇ ਥਾਪੀ ਮੋਟਿਆਂ ਪੱਤਾਂ ਤੇ ਜਦ ਵੱਜਦੀ ਤੇ ਖੜਕਾ ਲਾਹੌਰ ਸੁਣਦਾ। ਆਏ ਹਾਏ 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 ਹਾਏ। ਇਧਰਲੇ ਪਾਸੇ ਹਾਂਜੀ ਬਾਬਾ ਜੀ ਲਾ ਆਗੇ।
ਹੈਲੋ ਹੋਦੀ,
ਯਾ ਬੋਥ ਆਰ ਟਾਕਿੰਗ, ਔਰ ਕਹਿੰਦੇ both are talking, we are fighting. ਨਾਲ ਗੱਲਾਂ ਨਾਲ ਕਹਿੰਦੇ ਫਾਈਟ। ਹੁਣ ਦੇਖਾਂਗੇ ਕਿਹੜੇ ਪਾਸੇ ਹੱਥ ਘੁੱਟ ਕੇ ਫੜ ਲੈ ਸੱਜਣਾ ਵੇ, ਅਜੇ ਸਾਡੀ ਉਮਰ ਨਿਆਣੀ। ਮੈਂ ਸੁਣਿਆ ਮੇਲੇ ਚੋਂ ਗਈ ਕਿ ਵਿਛੜ ਰੂਹਾਂ ਦੇ ਹਾਣੀ। ਇਹ ਦਰਦ ਵਿਛੋੜਿਆਂ ਦੇ ਸਾਥੋਂ ਜਾਣੇ ਨਹੀਂ ਸਹੇਲੇ, ਕਦੇ ਹੋਣ ਮੁਕੱਦਰਾਂ ਨਾਲ ਸੋਹਣਿਆ ਵਿਛੜ ਗਿਆਂ ਦੇ ਮੇਲੇ। ਆਓ ਜੱਗ ਜਿਉਂਦਿਆਂ ਦੇ ਮੇਲੇ, ਹੱਸਦਿਆਂ ਦੇ ਘਰ ਵਸਦੇ। ਏ ਪ੍ਰਿੰਸ ਤੇ ਦੂਜੇ ਪਾਸੇ ਹੌਬੀ। ਮਿੰਟ 5, ਮਿੰਟ ਪੰਜਾਂ ਦੇ ਵਿੱਚੋਂ ਵੀ ਘੜੀ ਦੀਆਂ ਸੂਈਆਂ ਜਿਹੜੀਆਂ ਹੁਣ ਬੈਕ ਗੇਅਰ ਪਾਤਾ ਇਹਨਾਂ ਨੇ।
ਵਾਹ ਪਈ ਵਾਹ, ਵਾਹ ਪਈ ਵਾਹ। ਬਈ ਘੜੀ ਬਾਤਾਂ ਸਮੇਂ ਦੀਆਂ ਮਿੱਤਰੋ।
ਓਏ ਆ ਵੀਰ ਜੀ ਮਾੜੇ ਮਾੜੇ ਪਰੇ ਹੋ ਜਾਓ। ਪਿਛਲੇ ਪਾਸੇ ਵਾਲੇ ਵੀਰ ਜਿਹੜੇ ਨਾ, ਉਹ ਧਰਮ ਨਾਲ ਮੇਰੇ ਵੱਲ ਬਹੁਤ ਗੁੱਸੇ ਨਾਲ ਵੇਖਣ ਡੇ ਯਾਰ। ਸਾਰੇ ਜਾਣੇ ਬਹਿ ਜਾਓ ਥੱਲੇ ਯਾਰ। ਆਹਾ, ਕਿਆ ਬਾਤ ਹੈ, ਕਿਆ ਬਾਤ ਹੈ, ਵਾਹ।
ਬਹਿ ਜਾਓ ਬਈ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਆ ਕਹਿੰਦੇ ਸਿਰਾ, ਆ ਐਂਡ, ਆ ਟੌਪ, ਆ ਕਮਾਲ ਹੋਈ ਪਈ ਹੈ, ਆ ਕਮਾਲ ਹੋਈ ਪਈ ਹੈ। ਇੱਕ ਪਾਸੇ ਪ੍ਰਿੰਸ ਕੁਹਾਲੀ, ਆਹ ਦੂਜੇ ਪਾਸੇ
ਤੇ ਦੂਜੇ ਪਾਸੇ ਹੋਦੀ ਕਹਿੰਦੀ ਹੈ ਦੁਨੀਆ ਹੋ। ਵਾਹ ਪਈ ਵਾਹ, ਵਾਕਈ ਸਿਰੇ ਦੀ ਕੁਸ਼ਤੀ ਜਿਹੜੀ ਮੈਦਾਨ ਦੇ ਵਿੱਚ ਇਹਨਾਂ ਗੱਭਰੂਆਂ ਦਰਮਿਆਨ, ਕੌਣ ਜਿੱਤਦਾ ਕੌਣ ਹਾਰਦਾ।
ਓਕੇ। ਇਧਰ ਜੇਕਰ ਪ੍ਰਿੰਸ ਕੁਹਾਲੀ ਜਿੱਤੇ ਤੇ ਸੁਲੱਖਣ ਸਿੰਘ ਜੀ ਤੇ ਮਨਜਿੰਦਰ ਸਿੰਘ ਜੀ ਫਰੂਟ ਕੰਪਨੀ ਵਾਲੇ ਕਹਿੰਦੇ 3100 ਸਾਡੇ ਵੱਲੋਂ ਬੋਲ ਦਿਓ। ਆ ਮੈਨੂੰ ਲੱਗਦਾ ਲੇਟ ਲੱਗੇ ਆ, ਪਰ ਕਹਿੰਦੇ ਨਾ ਦੇਰ ਆਏ ਦਰੁਸਤ ਆਵੇ, ਜਦੋਂ ਵੀ ਜਾਗੋ ਉਦੋਂ ਹੀ ਸਵੇਰਾ। ਵਾਹ ਵੀ ਸੋਹਣਿਆ, ਸਭ ਕੁਛ ਹੀ ਤੇਰਾ। ਬੋਲ ਫਕੀਰਾ ਅੱਲਾ ਹੀ ਆਲਾ ਵੰਡਣ ਵਾਲਾ, ਕਹਿੰਦੇ ਲੈਵਣ ਵਾਲੀ ਸਾਰੀ ਦੁਨੀਆ ਦੇਵਣ ਵਾਲਾ, ਕੱਲਾ ਹੀ ਕੱਲਾ ਬੋਲ ਫਕੀਰਾ ਅੱਲਾ ਹੀ ਅੱਲਾ। ਇੱਕ ਪਾਸੇ ਪ੍ਰਿੰਸ ਤੇ ਦੂਜੇ ਪਾਸੇ ਹੌਬੀ ਈਰਾਨ। ਆਹਾ ਇਹ ਆਹਾ, ਕੌਣ ਕਿਹੜੇ ਪਾਸੇ?
ਵਾਕਈ ਸਿਰੇ ਦੀ ਬੱਲੇ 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 ਬੱਲੇ, ਆਏ ਹਾਏ ਆਏ ਹਾਏ।
ਆਏ ਹਾਏ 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 ਹਾਏ, ਆਓ ਮਾਰੋ ਤਾੜੀਆਂ।
ਬਈ ਦਰਸ਼ਕੋ, ਤਾੜੀ ਤੂੜੀ ਹੈਗੀ ਕਿ ਨਹੀਂ?
ਹਾਏ ਹਾਏ, ਏ ਆ ਏ ਆ ਏ ਆ ਏ ਆ ਏ ਆ, ਸਵਾਦ ਹੈ।
ਹੌਬੀ ਵਿਨ। ਹੌਬੀ ਜੀ ਆਓ, ਤੁਹਾਡੇ ਵਾਸਤੇ ਬੋਲੀਏ ਹੌਬੀ। ਹੈਲੋ ਓਏ ਹੌਬੀ ਜੀ ਆਓ, ਤੁਹਾਡੇ ਵਾਸਤੇ ਬੋਲੀਏ ਹੁਣ ਆਪਾਂ।
ਵਾਹ ਬਈ।
ਮਨਜਿੰਦਰ।
Yes, please.
ਸਤਿ ਸ਼੍ਰੀ ਅਕਾਲ ਜੀ। I Hadi Irani, Ponce Dangal. Very good. Thank you all Dangal committee, all member. I love you India. I love you Punjab.
Thank you. Thank you so much.
ਔਰ ਸਾਰੀ ਸੰਗਤ ਦਾ ਕੋਟਨ ਕੋਟ ਧੰਨਵਾਦ ਕਰਦੇ ਆ ਜੀ। ਬੋਲਦਿਆਂ ਚੱਲਦਿਆਂ ਤੁਹਾਡੇ ਆਪਣੇ ਭਰਾ, ਇੱਕ ਪਾਸੇ ਮੋਨੂ ਮੀਆਂ ਪਟੋਆ ਤੇ ਤੁਹਾਡੇ ਆਪਣੇ ਭਰਾ Saab Buttar ਤੋਂ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਅਲਫਾਜ਼ ਜ਼ੁਬਾਨ ਤੋਂ ਨਿਕਲਿਆ ਹੋਵੇ ਤੇ ਇਨਸਾਨ ਗਲਤੀਆਂ ਦਾ ਪੁਤਲਾ ਹੈ। ਬਹੁਤ ਸਾਰੀਆਂ ਗਲਤੀਆਂ ਹੋਈਆਂ ਹੋਣਗੀਆਂ, ਖਿਮਾ ਦੀ ਯਾਚਨਾ ਹੈ ਜੀ, ਸਾਰੀ ਸੰਗਤ ਤੋਂ ਮਾਫੀ ਚਾਹਾਂਗੇ। ਔਰ ਅੱਜ ਦਾ ਦਿਨ ਦਾ ਬਹੁਤ ਵੱਡਾ ਛਿੰਝ ਮੇਲਾ ਸਫਲ ਹੋ ਗਿਆ ਹੈ। ਕਹਿੰਦੇ ਛਿੰਝਾਂ ਮੇਲੇ ਉਦੋਂ ਸਫਲ ਹੁੰਦੇ ਜਦੋਂ ਆਪਣੇ ਨਾਲ ਖੜੇ ਹੁੰਦੇ ਆ। ਤੇ ਅੱਜ ਸਾਰੇ ਭਰਾਵਾਂ ਨੇ ਰਲ ਮਿਲ ਕੇ ਇਸ ਨਗਰ ਦੇ ਛਿੰਝ ਮੇਲੇ ਨੂੰ ਸਫਲ ਕੀਤਾ ਹੈ। ਤੁਸੀਂ ਸਾਰੇ ਵਧਾਈ ਦੇ ਪਾਤਰ ਹੋ। ਮੈਂ ਸਾਰੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਜੀ। ਵਾਲੀਬਾਲ ਵਾਲੇ ਜੀ ਕਿਹੜੇ ਆ ਜੀ ਵੀਰ ਜੀ? ਰਾਜਾ ਜੀ ਆਓ ਜੀ। ਰਾਜਾ ਜੀ ਵੀਰ ਜੀ ਕਿੱਥੇ ਆ? ਰਾਜਾ ਜੀ ਆਪ ਪੰਜਾਬ ਪੁਲਿਸ ਵਾਲਾ ਵੀਰ ਆ ਜਾ ਭਰਾਵਾ, ਨਾਕੇ ਨੂੰ ਕਿਤੇ ਲੋੜ ਪੈ ਜਾਂਦੀ, ਆ ਜਾ ਯਾਰ। ਰਾਜਾ, ਹਾਂ ਹਾਂ ਰਾਜਾ, ਹਾਂ ਹਾਂ ਦਿਲ ਦਾ ਵੀ ਰਾਜਾ ਹੀ ਆ ਜੀ ਰਾਜਾ ਸਾਡਾ। ਹਾਂ ਵੀ ਰਾਜਾ, ਆਏ ਹਾਏ ਹਾਏ ਹਾਏ, ਸਾਡੇ ਰਾਜਿਆਂ ਨੂੰ ਰਾਣੀਆਂ ਨੇ ਆਣ ਲੱਭਣਾ ਹੈ। ਸਾਡਾ ਇਹਨਾਂ ਤੋਂ ਬਗੈਰ ਦਿਲ ਕਿੱਥੇ ਲੱਗਣਾ ਜਦੋਂ ਰਾਜਿਆਂ ਨੂੰ ਰਾਣੀਆਂ ਨੇ ਆਣ ਲੱਭਣਾ। ਹੋਰ ਰਾਜਾ ਜੀ ਕਿਵੇਂ, ਠੀਕ ਹੋ ਜੀ?
ਰਾਜਨ ਰਾਜਨ।
ਬਹੁਤ ਵਧੀਆ, ਲਵ you bro ਜੀ। ਗੋਪੀ ਚੱਕੀ ਵਾਲਾ ਜੀ, ਗੋਪੀ ਚੱਕੀ ਵਾਲੇ ਜੀ, ਆਏ ਹਾਏ, ਚਾਹੇ ਕਣਕ ਚਾਹੇ ਛੋਲੇ, ਜਦੋਂ ਆ ਗਏ ਚੱਕੀ ਦੇ ਪੁੜਾਂ ਦੇ ਓਲੇ, ਆਪਾਂ ਆਟਾ ਹੀ ਕਰ ਦੇਣਾ। ਵੀਰ ਜੀ ਧੰਨਵਾਦ ਆ ਤੁਹਾਡਾ ਵੀ ਜੀ, ਕਿਆ ਬਾਤ ਹੈ, ਵਾਹਿਗੁਰੂ ਚੜ੍ਹਦੀਆਂ ਕਲਾ ਵਿੱਚ ਰੱਖੇ ਜੀ। ਕਿਰਤੀ, ਅੱਛਾ 51,000 ਤੇ 31,000, 31 51 ਬੋਲਿਆ ਮੈਂ ਥੋੜਾ, ਆ ਚੀਜ਼ ਹੋ ਗਈ। ਔਰ ਸਾਡੇ ਵੀਰਾਂ ਵੱਲੋਂ ਆਉਂਦੇ ਸਾਲ ਵਾਲੀਬਾਲ ਵਾਲੇ ਵੀਰ ਕਹਿੰਦੇ ਕਿ 52,000 ਤੇ 31,000 ਦੇਵਾਂਗੇ। ਇਹ ਖੁੱਲੇ ਸੱਦੇ ਆਉਂਦਾ ਸਾਲ ਹੋਵੇਗਾ, ਆ ਭਰਾ ਹੋਣਗੇ ਤੇ ਭਰਾਵਾਂ ਦੇ ਨਾਲ ਕਹਿੰਦੇ ਹਰ ਸਾਲ ਹੋਵੇਗਾ ਤੇ ਦਿਲ ਲਾਲੋ ਲਾਲ ਹੋਏਗਾ, ਦਿਲ ਦਾ ਮਾਮਲਾ ਹੈ।
ਹੈਲੋ।
ਸੰਗਤ ਦਾ ਕੋਟਨ ਕੋਟ ਧੰਨਵਾਦ ਕਰਦੇ ਆ ਡਾਕਟਰ ਸਾਹਿਬ।